ਜੀ ਹਾਂ, ਇਹ ਤਸਵੀਰਾਂ ਦਿੜਬਾ ਬਿਜਲੀ ਗ੍ਰਿਡ ਦੀਆਂ ਨੇ, ਜਿੱਥੇ ਕਿ ਬਿਜਲੀ ਘਰ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ ਤੇ ਇੱਥੋਂ ਉਹ ਲੱਖਾਂ ਰੁਪਏ ਦਾ ਬਿਜਲੀ ਦਾ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ ਗਏ ਨੇ। ਉਧਰ ਜਦੋਂ ਬਿਜਲੀ ਮੁਲਾਜ਼ਮ ਬਿਜਲੀ ਗ੍ਰਿਡ ਪਹੁੰਚੇ ਤਾਂ ਉਹਨਾਂ ਦੇ ਦੇਖ ਕੇ ਹੋਸ਼ ਹੀ ਉੱਡ ਗਏ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਚੋਰਾਂ ਦੇ ਵੱਲੋਂ ਇੱਥੋਂ ਸਮਾਨ ਚੋਰੀ ਕੀਤਾ ਗਿਆ। ਤਕਰੀਬਨ ਇੱਕ ਦਰਜਨ ਦੇ ਕਰੀਬ ਕਮਰਿਆਂ ਦੇ ਜਿੰਦਰੇ ਟੁੱਟੇ ਮਿਲੇ ਨੇ ਤੇ ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਇਤਲਾਹ ਦਿੱਤੀ ਗਈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ ਤੇ ਦਿੜਬਾ ਦੇ ਐਕਸੀਅਨ ਸੁਖਵੰਤ ਸਿੰਘ ਧੀਮਾਨ ਦਾ ਕਹਿਣਾ ਹੈ ਕਿ ਬਿਜਲੀ ਘਰ ਦਾ ਕਾਫੀ ਕੀਮਤੀ ਸਮਾਨ ਚੋਰ ਚੋਰੀ ਕਰਕੇ ਲੈ ਗਏ ਨੇ ਤੇ ਜਦੋਂ ਉਹਨਾਂ ਦੇ ਵੱਲੋਂ ਸਟਾਕ ਚੈੱਕ ਕੀਤਾ ਗਿਆ ਤਾਂ ਉਹਨਾਂ ਦੇ ਹੋਸ਼ ਹੀ ਉੱਡ ਗਏ।
ਅ, ਮੇਰੇ ਦਫ਼ਤਰ ਦਾ ਜੇਈ ਹੈ ਗੁਰਧੀਰ ਸਿੰਘ, ਉਹਨੇ ਮੈਨੂੰ ਫੋਨ 'ਤੇ ਦੱਸਿਆ ਵੀ ਸਰ ਇੱਦਾਂ ਕਰਕੇ ਚੋਰੀ ਹੋ ਗਈ ਹੈ, ਵੀ ਆਪਣੇ ਜਿੰਦੇ ਤੋੜੇ ਪਏ ਨੇ। ਅਤੇ ਮੈਂ ਤੁਰੰਤ ਸੁੱਤਾ ਉੱਠ ਕੇ ਉਸੇ ਟਾਈਮ ਇੱਥੇ ਪੰਜ ਮਿੰਟ ਦੇ ਵਿੱਚ ਦਫ਼ਤਰ 'ਚ ਪਹੁੰਚ ਗਿਆ। ਇੱਥੇ ਮੈਂ ਮਜ਼ਦੂ- ਅ, ਸਾਡੇ ਮੁਲਾ- ਮੁਲਾਜ਼ਮਾਂ ਦੇ ਨਾਲ ਆ ਕੇ ਦੇਖਿਆ ਅਤੇ ਜਿੰਦੇ ਲਗਭਗ ਸਾਰੇ ਜਿੰਦੇ ਤੋੜੇ ਪਏ ਨੇ, ਗਿਆਰਾਂ ਬਾਰਾਂ ਜਿੰਦੇ ਨੇ ਜਿਹੜੇ ਤੋੜੇ ਪਏ ਨੇ ਅਤੇ ਸਮਾਨ ਚੋਰੀ ਹੋਇਆ। ਸਮਾਨ ਚੋਰੀ ਹੋਇਆ ਜਿਹੜਾ ਉਹ ਲਗਭਗ ਤਕਨੀਕੀ ਸਮਾਨ ਚੋਰੀ ਹੋਇਆ, ਜਿਵੇਂ ਸਾਡਾ ਅ, ਬਿਜਲੀ ਦਾ ਸਮਾਨ ਹੈ ਜਿਹੜਾ, ਜਿਹਦੇ ਨਾਲ ਅਸੀਂ ਬਿਜਲੀ ਦੀਆਂ ਲਾਈਨਾਂ ਦਾ ਕੰਮ ਕਰਦੇ ਹਾਂ, ਜਾਂ ਜਿਵੇਂ ਬੈਟਰੀਆਂ ਨੇਗੀਆਂ, ਕੰਪਿਊਟਰ ਜਿਹੜਾ ਸਾਡੇ ਇਨਵਰਟਰ ਸਿਸਟਮ ਆ ਉਹਦੀਆਂ ਬੈਟਰੀਆਂ ਲੈ ਗਏ ਨੇਗੇ, ਡਰਾਈ ਬੈਟਰੀ ਜਿਵੇਂ ਮਹਿੰਗੀਆਂ ਹੁੰਦੀਆਂ ਨੇ ਉਹ ਲੈ ਗਏ ਨੇ। ਅਤੇ ਇਹੋ ਜਿਹਾ ਕੁਛ ਜਿਹੜਾ ਨਿੱਕ ਸੁੱਕ ਜਿਹੜਾ ਹੈਗਾ ਉਹ ਬਿਜਲੀ ਦਾ, ਬਿਜਲੀ ਲਾਈਨਾਂ ਨਾਲ ਸੰਬੰਧਿਤ ਸਮਾਨ ਲੈ ਕੇ ਗਏ ਨੇ। ਅਤੇ ਬਾਕੀ ਜਿਹੜਾ ਹੋਰ ਸਮਾਨ ਆ, ਜਿਵੇਂ ਕਾਗਜ਼ ਪੱਤਰ ਨੇ ਫਰਾ ਫਰੋਲਾ ਫਰਾਲੀ ਕੀਤੀ ਹੋਈ ਹੈ, ਜਿਵੇਂ ਸਾਡੀਆਂ ਅਲਮਾਰੀਆਂ ਨੇ ਉਹਨਾਂ ਦੀ ਫਰੋਲਾ ਫਰਾਲੀ ਕੀਤੀ ਹੋਈ ਹੈ। ਅਤੇ ਪਰ ਅਲਮਾਰੀਆਂ ਦੇ ਵਿੱਚ ਹਜੇ ਕੀ ਰਿਕਾਰਡ ਲੈ ਕੇ ਗਏ ਨੇ ਜਾਂ ਕੋਈ ਹੋਰ ਅ, ਜ਼ਰੂਰੀ ਰਿਕਾਰਡ ਲੈ ਗਏ ਨੇ, ਉਹ ਹਜੇ ਦਰਿਆਫਤ ਕਰਨ ਲੱਗੇ ਹੋਏ ਆ। ਸਾਡੇ ਦਫ਼ਤਰ ਖੋਲ੍ਹਿਆ ਸੀ ਨੇ ਅਤੇ ਪੁਲਿਸ ਡਿਪਾਰਟਮੈਂਟ ਵੀ ਆਇਆ ਅਤੇ ਉਹਨਾਂ ਵੱਲੋਂ ਵੀ ਆਪਦੀ ਡਿਊਟੀ ਕੀਤੀ ਜਾ ਰਹੀ ਹੈ। ਅਤੇ ਅ, ਬਾਕੀ ਸਮਾਨ ਜਿੰਨਾ ਚੋਰੀ ਹੋ ਉਹਦੀ ਐਗਜੈਕਟ ਨਹੀਂ ਪਤਾ ਲੱਗ ਰਿਹਾ, ਕਿਉਂਕਿ ਹਜੇ ਹੁਣੀ ਹਜੇ ਅਸੀਂ ਆਏ ਸੀਗੇ, ਉਹ ਦੇਖ ਰਹੇ ਹਾਂ ਕਿ ਵੀ ਕਿੰਨਾ ਕੁ ਸਮਾਨ ਚੋਰੀ ਹੋਇਆ। ਪਰ
ਵੈਸੇ ਕਿੱਡੇ ਕੁ ਪੱਧਰ ਦੀ ਚੋਰੀ ਲੱਗਦੀ ਹੈ ਤੁਹਾਨੂੰ?
ਅ, ਪ- ਇਹ ਦੇਖੋ ਜੀ, ਹੈ ਟੈਕਨੀਕਲ ਸਮਾਨ ਚੋਰੀ ਹੈ ਇਹ। ਕੋਈ ਜਿਵੇਂ ਇਸ ਤਰ੍ਹਾਂ ਲੱਗਦਾ ਵੀ ਕੋਈ ਬਿਜਲੀ ਦਾ ਕੰਮ ਕਰਨ ਵਾਲਾ ਵਿਅਕਤੀ, ਜਿਹਨੇ ਕੋਈ ਮੰਨ ਲਓ ਕਿ ਠੇਕੇਦਾਰੀ ਕਰਦਾ ਹੋਵੇ ਜਾਂ ਕੋਈ ਹੋਰ ਕੋਈ ਇਹੋ ਜਿਹਾ ਵਿਅਕਤੀ ਲੱਗਦਾ ਵੀ ਜਿਹਦੇ ਕੰਮ ਆਉਣ ਵਾਲਾ ਸਮਾਨ ਹੈ, ਜਾਂ ਫਿਰ ਇਹਨੂੰ ਕਿਤੇ ਉਹ ਮ, ਜਾ ਕੇ ਵੇਚੂਗਾ, ਫਿਰ ਉਦੋਂ ਪਤਾ ਲੱਗੂਗਾ। ਸੋ ਸਮਾਨ ਜਿਹੜਾ ਚੋਰੀ ਹੋਇਆ ਉਹ ਟੈਕਨੀਕਲ ਚੋਰੀ ਹੋਇਆ, ਇਲੈਕਟ੍ਰੀਕਲ ਦਾ ਸਮਾਨ ਚੋਰੀ ਹੋਇਆ।
ਸਰ ਸਰ ਸ਼ੱਕ ਵੀ ਜਤਾਈ ਜਾ ਰਹੀ ਕਿਸੇ ਵਿਅਕਤੀ ਤੇ?
ਸ਼ੱਕ ਦੇਖੋ, ਸਾਨੂੰ ਸ਼ੱਕ ਸਾਡੇ ਅ, ਦੇਖਦੇ ਹਾਂ ਕਿ ਬੰਦਿਆਂ ਨੂੰ ਅ, ਦਰਿਆਫਤ ਕਰਨ ਲੱਗੇ ਹੋਏ ਹਾਂ, ਹਜੇ ਪੱਕੇ ਤੌਰ 'ਤੇ ਨਹੀਂ ਕਹਿ ਸਕਦੇ। ਅਤੇ ਸ਼ੱਕ ਤਾਂ ਸਾਨੂੰ ਹੈ ਜ਼ਰੂਰ, ਪਰ ਹਜੇ ਮੈਂ ਪਬਲਿਕਲੀ ਨਹੀਂ ਕਹਿ ਸਕਦਾ। ਉਹ ਅਸੀਂ ਪੁਲਿਸ ਨੂੰ ਅ, ਉਹਨਾਂ ਦਾ ਨਾਮ ਵਗੈਰਾ ਜਿਹੜੇ ਸਾਨੂੰ ਸ਼ੱਕ ਹੈਗਾ ਬੰਦਿਆਂ ਦਾ ਉਹ ਦੇ ਦਿੰਦੇ ਹਾਂ ਅਤੇ ਉਹ ਉਹਨਾਂ ਦੀ ਲੋਕੇਸ਼ਨ ਵਗੈਰਾ ਚੈੱਕ ਕਰਨਗੇ, ਉੱਥੋਂ ਪਤਾ ਲੱਗ ਜਾਏਗਾ ਜੀ।
ਸਰ, ਕੀ ਲੱਗਦਾ ਜੀ ਕੋਈ ਫੋਰੈਂਸਿਕ ਵਿਭਾਗ ਦੀ ਟੀਮ ਵਗੈਰਾ ਤੋਂ ਚੈਕਿੰਗ ਕਰਾਉਣੀ ਚਾਹੀਦੀ ਹੈਗੀ ਹੈ?
ਹਾਂਜੀ ਬਿਲਕੁਲ ਜੀ, ਇਹ ਹੋਣਾ ਚਾਹੀਦਾ ਹੈਗਾ। ਜਿਵੇਂ ਹੁਣ ਪੈਰਾਂ ਦੇ ਨਿਸ਼ਾਨ ਹੈਗੇ ਨੇ ਉੱਥੇ, ਪੈਰਾਂ ਦੇ ਨਿਸ਼ਾਨ ਹੈਗੇ ਨੇ ਅਤੇ ਕੈਮਰੇ ਲੱਗੇ ਨੇ ਆਲੇ ਦੁਆਲੇ, ਕੈਮਰਿਆਂ ਨੂੰ ਖੰਗਾਲਣਾ ਚਾਹੀਦਾ।
ਮੇਨ ਰੋਡ ਤੇ ਵੀ ਕੈਮਰੇ ਲੱਗੇ ਨੇ, ਉੱਥੋਂ ਵਹੀਕਲ ਦਾ ਪਤਾ ਲੱਗ ਸਕਦਾ ਵੀ ਕਿਹੜੇ ਵਹੀਕਲ 'ਚ ਗਏ ਨੇ, ਫਿਰ ਉਦੋਂ ਅੱਗੇ ਪਤਾ ਲੱਗ ਸਕਦਾ। ਤੋ ਫੋਰੈਂਸਿਕ ਨੂੰ ਪੁਲਿਸ ਵਿਭਾਗ ਵੈਸੇ ਕਰ ਰਹੀ ਹੈ, ਫੋਰੈਂਸਿਕ ਵਿਭਾਗ ਨੂੰ ਵੀ ਚਾਹੀਦਾ ਇੱਥੇ ਉਹਨਾਂ ਨੂੰ ਅ, ਜਿਹੜੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਤਾਂ ਜੋ ਕਿ ਕੱਲ੍ਹ ਨੂੰ ਹੋਰ ਵੱਡਾ ਕੋਈ ਹਾਦਸਾ ਨਾ ਵਾਪਰ ਸਕੇ।
ਫਿਲਹਾਲ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਗਹਿਰਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਚੋਰੀ ਦੇ ਇਸ ਮਾਮਲੇ ਦੇ ਵਿੱਚ ਪੁਲਿਸ ਕਦੋਂ ਤੱਕ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਬਿਜਲੀ ਘਰ ਤੋਂ ਜੋ ਸਮਾਨ ਚੋਰੀ ਹੋਇਆ ਉਹ ਕਦੋਂ ਤੱਕ ਬਰਾਮਦ ਕਰਦੀ ਹੈ। Jagbani ਟੀਵੀ ਦੇ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।